ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਤੁਸੀਂ ਦੇਖ ਰਹੇ ਹੋ PS ਆਵਾਜ਼ ਪੰਜਾਬ ਦੀ ਚੈਨਲ ਤੋਂ। ਅੱਜ ਤੁਹਾਨੂੰ ਸ਼ੀਤਲਾ ਮਾਤਾ ਮੰਦਰ, ਪਿੰਡ ਮਾਨੂੰਪੁਰ, ਤਹਿਸੀਲ ਖਮਾਣੋ, ਜ਼ਿਲ੍ਹਾ ਲੁਧਿਆਣਾ ਦੇ ਸ਼ੀਤਲਾ ਮਾਤਾ ਮੰਦਰ ਦੀਆਂ ਅੱਜ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਨ ਲੱਗੇ ਹਾਂ। ਇਹ ਰਸਤਾ ਖਮਾਣੋ ਤੋਂ ਮਾਤਾ ਦੇ ਮੰਦਰ ਵੱਲ ਨੂੰ ਜਾ ਰਿਹਾ। ਬਹੁਤ ਹੀ ਸੋਹਣਾ ਦ੍ਰਿਸ਼ ਹੈ, ਆਲੇ ਦੁਆਲੇ ਬਹੁਤ ਸੋਹਣੀ ਖੇਤੀ ਹੈ। ਇਹ ਤੁਸੀਂ ਦੇਖ ਰਹੇ ਹੋ ਸਾਹਮਣੇ ਮੰਦਰ ਦੇ ਆਪਾਂ ਕੋਲ ਪੁੱਜਣ ਵਾਲੇ ਹਾਂ। ਤੁਸੀਂ ਦੇਖ ਰਹੇ ਹੋ ਇਹ ਮੰਦਰ ਤੋਂ ਬਾਹਰ ਦੀਆਂ ਤਸਵੀਰਾਂ ਤੇ ਸਾਹਮਣੇ ਆ ਦੁਕਾਨਾਂ ਬੱਚਿਆਂ ਦੇ ਖਿਡੌਣੇ ਵਗੈਰਾ, ਜਿੱਥੋਂ ਕਿ ਹੋਰ ਸਮਾਨ ਵਗੈਰਾ ਮਿਲਦਾ। ਇਹ ਹੈ ਮਾਤਾ ਦੇ ਮੰਦਰ ਦੇ ਅੰਦਰ ਦੀ ਪਾਰਕਿੰਗ, ਜਿੱਥੇ ਗੱਡੀਆਂ, ਮੋਟਰਾਂ ਤੇ ਹੋਰ ਸੰਗਤਾਂ ਦੇ ਸਾਈਕਲ, ਸਕੂਟਰ, ਕਾਰਾਂ ਖੜ੍ਹਾ ਹੋਣ ਵਾਸਤੇ ਸਟੈਂਡ। ਤੇ ਇਹ ਦੇਖ ਰਹੇ ਤੁਸੀਂ ਸਾਹਮਣੇ ਸਟੇਜ। ਤੇ ਇਹ ਹੈ ਜੀ ਮੰਦਰ, ਸ਼ੀਤਲਾ ਮਾਤਾ ਦਾ ਮੰਦਰ, ਪਿੰਡ ਮਾਨੂੰਪੁਰ। ਇਹ ਦੇਖ ਰਹੇ ਹੋ ਤੁਸੀਂ ਸਾਹਮਣੇ ਇੱਕ ਬੋਰਡ ਲੱਗਿਆ ਹੋਇਆ। ਬੋਰਡ ਤੋਂ ਬਾਅਦ ਸਾਹਮਣੇ ਤੁਸੀਂ ਮੰਦਰ ਦੀਆਂ ਤਸਵੀਰਾਂ। ਲੋ ਸੰਗਤ ਜੀ, ਕਰੋ ਦਰਸ਼ਨ। ਆਓ ਤੁਹਾਨੂੰ ਲੈ ਚੱਲਦੇ ਹਾਂ ਮੰਦਰ ਦੇ ਰਸਤੇ ਵੱਲ। ਇਹ ਹੈ ਜੀ ਮੰਦਰ ਤੋਂ ਬਾਹਰ ਤੋਂ ਅੰਦਰ ਆਉਣ ਦਾ ਰਸਤਾ। ਇਹ ਤੁਹਾਨੂੰ ਦਿਖਾ ਰਹੇ ਹਾਂ ਫਰੰਟ ਤੋਂ ਮੰਦਰ ਦੀਆਂ ਤਸਵੀਰਾਂ। ਹੁਣ ਤੁਸੀਂ ਦੇਖ ਰਹੇ ਹੋ ਕਿ ਇਹ ਹੈ ਜੀ ਮਾਤਾ ਦੇ ਮੰਦਰ ਦੇ ਅੰਦਰ ਲੰਗਰ ਹਾਲ, ਜਿੱਥੇ ਸੰਗਤਾਂ ਪ੍ਰਸ਼ਾਦ ਛਕਦੀਆਂ। ਇਹ ਹੈ ਜੀ ਮਾਤਾ ਦੇ ਅਸਥਾਨ, ਮਾਤਾ ਦੇ ਮੰਦਰ ਦੇ ਅੰਦਰ ਬਣੇ ਹੋਏ ਅਸਥਾਨ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਬਹੁਤ ਹੀ ਸੋਹਣਾ ਮੰਦਰ। ਇਹ ਹੈ ਜੀ ਅੰਦਰ ਸਰੋਵਰ, ਮਾਤਾ ਦਾ ਸਰੋਵਰ ਤੁਸੀਂ ਦੇਖ ਰਹੇ ਹੋ।
ਆਓ ਜੀ, ਤੁਹਾਨੂੰ ਲੈ ਚੱਲਦੇ ਹਾਂ ਉੱਪਰ ਹਨੂੰਮਾਨ ਜੀ ਦੇ ਮੰਦਰ। ਇਹ ਹੈ ਜੀ ਮੰਦਰ ਦੀਆਂ ਅੰਦਰ ਤੋਂ ਤਸਵੀਰਾਂ, ਜਿੱਥੇ ਸੰਗਤਾਂ ਇਸ ਮੰਦਰ ਤੇ ਆ ਕੇ ਮੱਥਾ ਟੇਕ ਕੇ, ਨਤਮਸਤਕ ਹੋ ਕੇ ਆਪਣੀਆਂ ਸਰੀਰਕ ਬਿਮਾਰੀਆਂ ਜਿਹੜੀਆਂ ਕਸ਼ਟ ਨੇ, ਰੋਗ, ਉਹਨਾਂ ਨੂੰ ਦੂਰ ਕਰਕੇ ਮਾਤਾ ਦੇ ਚਰਨਾਂ ਵਿੱਚ ਮੱਥਾ ਟੇਕ ਕੇ, ਅਰਦਾਸਾਂ ਕਰਕੇ ਦੁੱਧ ਪੁੱਤ ਸੁੱਖ ਤੇ ਚੜ੍ਹਦੀ ਕਲਾ ਦੀ ਅਰਦਾਸਾਂ ਕਰਦੀਆਂ। ਤੇ ਬਾਹਰ ਮਾਤਾ ਦੇ ਮੰਦਰ ਦੇ ਅਸਥਾਨ ਦੇ ਅੰਦਰ ਤੁਸੀਂ ਦੇਖ ਰਹੇ ਹੋ, ਇਹ ਮੰਦਰ ਸ਼ੀਤਲਾ ਮਾਤਾ ਦਾ। ਇਸ ਅਸਥਾਨ ਤੇ ਜੂਨ 1986 ਵਿੱਚ ਭਗਤ ਬਾਬਾ ਪਿਆਰਾ ਬਖਤਾਵਰ ਸਿੰਘ ਜੀ ਵੱਲੋਂ ਆਪਣੇ ਆਖਰੀ ਸਾਹ ਦੇ ਸਮੇਂ ਪੰਜ ਚੂਲੀਆਂ ਛੱਡ ਕੇ ਜਿਹੜਾ ਕਿ ਮਾਤਾ ਦੇ ਚਰਨਾਂ 'ਚ ਅਰਦਾਸ ਕਰੀ ਗਈ ਸੀ ਕਿ ਅੱਜ ਤੋਂ ਬਾਅਦ ਮਾਤਾ ਜੋ ਵੀ ਕਰਨਾ ਹੈ ਤੈਂ ਕਰਨ ਵਾਲੀ ਆ, ਤੂੰ ਆਪ ਕਰਨ ਵਾਲੀ ਆ, ਤੂੰ ਸਰੀਰ ਨਾਲ ਸੰਬੰਧਿਤ ਰੋਗ, ਬੱਚਿਆਂ ਨੂੰ ਤੰਦਰੁਸਤੀਆਂ ਦੇ ਬਖਸ਼ਣ ਵਾਲੀ ਆਂ, ਸੁੱਖ ਸ਼ਾਂਤੀ ਦੇਣ ਵਾਲੀ ਆਂ। ਇਹ ਹੈ ਜੀ ਸ਼ਿਵ ਜੀ ਭਗਵਾਨ ਜੀ ਦਾ ਮੰਦਰ, ਭੋਲੇਨਾਥ ਜੀ ਦਾ ਮੰਦਰ। ਇਹ ਹੈ ਜੀ ਸ਼ਿਵ ਜੀ ਦੇ ਮੰਦਰ ਤੋਂ ਬਾਹਰ ਤੋਂ ਸ਼ੀਤਲਾ ਮਾਤਾ ਦੇ ਮੰਦਰ ਦੀਆਂ ਬਾਹਰ ਦੀਆਂ ਤਸਵੀਰਾਂ। ਇਹ ਹੈ ਜੀ ਗੇਟ, ਜਿੱਥੋਂ ਲੱਖਾਂ ਸੰਗਤਾਂ ਦੂਰ ਦੂਰ ਤੋਂ ਚੱਲ ਕੇ ਮਾਤਾ ਦੇ ਸਥਾਨ ਉੱਤੇ ਚੌਂਕੀ ਭਰਨ ਦੇ ਲਈ ਆਉਂਦੀਆਂ ਤੇ ਇੱਥੇ ਜਿਹੜੀਆਂ ਗੱਡੀਆਂ, ਸਕੂਟਰ, ਮੋਟਰਸਾਈਕਲ, ਕਾਰਾਂ ਇਸ ਸਥਾਨ ਤੇ ਖੜ੍ਹਾ ਕੇ ਮਾਤਾ ਦੇ ਮਸਤਕ ਹੁੰਦੀਆਂ, ਚਰਨਾਂ 'ਚ ਹਾਜ਼ਰੀ ਲਗਾਉਂਦੀਆਂ। ਇਹ ਬੱਚਿਆਂ ਦੀਆਂ ਖਿਡੌਣੇ ਵਗੈਰਾ ਦੀਆਂ ਦੁਕਾਨਾਂ। ਇਹ ਬਾਹਰ ਤੋਂ ਤੁਹਾਨੂੰ ਮੈਂ ਫੇਰ ਦਿਖਾ ਰਿਹਾ ਮਾਤਾ ਦੇ ਮੰਦਰ ਦਾ ਦ੍ਰਿਸ਼। ਕਿੰਨਾ ਸੋਹਣਾ ਸ਼ਾਂਤਮਈ ਤਰੀਕੇ ਦੇ ਨਾਲ ਬੜਾ ਖੂਬਸੂਰਤ ਮੰਦਰ ਦੀਆਂ ਤਸਵੀਰਾਂ, ਬਹੁਤ ਸੋਹਣੇ ਹਰਿਆਲੀ ਵਾਲੇ ਵੱਖ ਤਰ੍ਹਾਂ ਦੇ ਦਰਖਤ ਜੋ ਤੁਸੀਂ ਦੇਖ ਰਹੇ ਹੋ। ਇਹ ਹੈ ਜੀ ਦੁਕਾਨਾਂ, ਜਿੱਥੋਂ ਮਾਤਾ ਦਾ ਸ਼ਿੰਗਾਰ ਦਾ ਸਮਾਨ ਅਤੇ ਹੋਰ ਮੱਥਾ ਟੇਕਣ ਦੇ ਸਮਾਨ ਵਾਸਤੇ ਸੰਗਤਾਂ ਆਉਂਦੀਆਂ ਨੇ, ਮੱਥਾ ਸਮਾਨ ਲੈਂਦੀਆਂ ਨੇ। ਤੇ ਇਹ ਨੇ ਬਾਬਾ ਜੀ ਬੈਠੇ ਬਾਹਰ, ਬਹੁਤ ਜੋ ਮਾਤਾ ਦੇ ਭਜਨ ਗੁਣਗਾਨ ਕਰਦੇ ਨੇ। ਸੋ ਮਾਤਾ ਦੇ ਚਰਨਾਂ 'ਚ ਹਾਜ਼ਰੀ ਲਗਾਉਂਦੇ ਹੋਏ ਤੁਸੀਂ ਦੇਖ ਰਹੇ ਹੋ ਮਾਨੂੰਪੁਰ, ਤਹਿਸੀਲ ਖਮਾਣੋ, ਜ਼ਿਲ੍ਹਾ ਲੁਧਿਆਣੇ ਤੋਂ ਤਸਵੀਰਾਂ। ਸੋ ਇੱਦਾਂ ਦੀ ਵੀਡੀਓ ਦੇਖਣ ਦੇ ਲਈ ਜੁੜੇ ਰਹੋ PS ਆਵਾਜ਼ ਪੰਜਾਬ ਦੇ ਚੈਨਲ ਨਾਲ।